ਕੁੜੀਓ, ਜੇ ਤੁਸੀਂ ਵੀ ਆਲੂ ਭਿੰਡੀ ਦੀ ਸਬਜ਼ੀ ਬਣਾਉਣੀ ਸਿੱਖਣੀ ਹੈ ਨਾ, ਤੇ ਮੈਂ ਕਹਿੰਦੀ ਹਾਂ ਸਾਰੇ ਕੰਮ ਛੱਡੋ ਤੇ ਆ ਜਾਓ ਫਿਰ ਆਪਣੀ ਵੀਡੀਓ ਤੇ, ਹਨਾ। ਫੋਨ ਚੱਕੋ ਆਪਣੇ ਤੇ ਖੋਲ੍ਹ ਲਓ ਆਪਣੇ ਵਾਲਾ ਚੈਨਲ Health Harbal 213, ਜਿਹਦੇ ਵਿੱਚ ਕਿ ਤੁਹਾਨੂੰ ਸਾਰੀ ਜਾਣਕਾਰੀ ਮਿਲਦੀ ਹੈ, ਘਰੇਲੂ ਨੁਸਖੇ ਵੀ ਮਿਲਦੇ ਆ ਤੇ ਤੁਹਾਨੂੰ ਰੈਸਪੀਆਂ ਵੀ ਦੱਸੀਆਂ ਜਾਂਦੀਆਂ ਨੇ ਤੇ ਤੁਹਾਨੂੰ ਮੋਟੀਵੇਸ਼ਨ ਵੀ ਵੀਡੀਓ ਦਿੱਤੀਆਂ ਜਾਂਦੀਆਂ ਨੇ ਵੀ ਤੁਸੀਂ ਮੋਟੀਵੇਟ ਕਿਵੇਂ ਰਹਿਣਾ ਹੈਗਾ, ਕਿਵੇਂ ਲੋਕਾਂ ਨੇ ਡਿਪਰੈਸ਼ਨ ਚੋਂ ਨਿਕਲਣਾ, ਕਿਵੇਂ ਖੁਸ਼ ਰਹਿਣਾ, ਕਿਵੇਂ ਮਸਤ ਰਹਿਣਾ, ਹਨਾ। ਤੇ ਮੈਂ ਅੱਜ ਤੁਹਾਨੂੰ ਦਿਖਾਉਣ ਲੱਗੀ ਸੀ ਵੀ ਆਪਾਂ ਕਿਵੇਂ ਆਲੂ ਭਿੰਡੀ ਦੀ ਸਬਜ਼ੀ ਬਣਾਉਣੀ ਹੈ। ਇਹਨਾਂ ਦਾ ਮੇਲ ਵੈਸੇ ਹੈ ਨਹੀਂਗਾ, ਪਰ ਆਪਾਂ ਮੇਲ ਕਰ ਦੇਣਾ। ਆਪਾਂ ਜਿਹੜੀ ਕਹਾਵਤ ਹੈ ਨਾ ਜੀ, ਸਾਰੀ ਦੀ ਸਾਰੀ ਉਲਟ ਪੁਲਟ ਕਰ ਦੇਣੀ ਹੈਗੀ ਹੈ। ਜਿਹੜੇ ਕਹਿੰਦੇ ਹੁੰਦੇ ਆ ਵੀ ਆਲੂ ਤੇ ਭਿੰਡੀ ਦੇ ਨਾਲ ਆਲੂ ਛੇਤੀ ਪੱਕਦੇ ਨਹੀਂਗੇ, ਉਹ ਅੱਜ ਆਪਾਂ ਪਕਾ ਦੇਣੇ ਨੇ, ਠੀਕ ਹੈ ਜੀ। ਤੇ ਆਹ ਲਓ ਜੀ, ਚੱਕੋ, ਆਪਾਂ ਕੀ ਕੀਤਾ, ਆਪਾਂ ਲਿਆਂਦੀਆਂ ਭਿੰਡੀਆਂ ਤੇ ਭਿੰਡੀਆਂ ਮੈਂ ਧੋ ਰੱਖੀਆਂ ਸੀ, ਸਾਫ਼ ਕਰ ਰੱਖੀਆਂ ਸੀਗੀਆਂ। ਸਾਫ਼ ਕਰਕੇ ਤੇ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਚਲੋ ਇਹਨਾਂ ਦੇ ਹੁਣ ਨਾ ਆਹ ਟਿਕੜੇ ਜੇ ਕੱਢੀਏ ਆਪਾਂ, ਜਿਹੜੇ ਆਹ ਹੁੰਦੇ ਨੇ ਡੂਡਨੇ ਜੇ, ਇਹ ਡੂਡਨੇ ਜੇ ਕੱਢ ਕੇ ਆਪਾਂ ਤੇ ਆਹ ਆ ਗਿਆ ਜੀ ਅਨਮੋਲ। ਅਨਮੋਲ ਹੁਣ ਦੇਖਦਾ, ਪੁੱਛਦਾ, ਕਹਿੰਦਾ ਨਾਨੀ ਕੀ ਕਰੀ ਜਾਂਦੇ ਹੋ ਤੁਸੀਂ? ਲਓ ਜੀ, ਆਪਾਂ ਇਹਦੇ ਮੱਥੇ 'ਚ ਲਾ ਦਿੰਦੇ ਹਾਂ ਅਨਮੋਲ ਦੇ, ਇਹ ਅਨਮੋਲ ਦੇ ਮੱਥੇ ਤੇ ਲਾ ਦੇਣਾ। ਤੇ ਅਨਮੋਲ ਕਹਿੰਦਾ ਨਾ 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 ਨਾ, ਮੈਂ ਨਹੀਂ ਲਵਾਉਣੇ ਹੈਗੇ। ਚੱਲ ਭਾਈ, ਮੈਂ ਕਿਹਾ ਤੇਰੀ ਮਰਜ਼ੀ ਹੈ, ਨਹੀਂ ਲਵਾਉਣੇ ਤਾਂ ਤੇਰੀ ਖੁਸ਼ੀ ਹੈ ਨਾ। ਕਰਦਾ ਐਵੇਂ ਹੀ ਹੈ ਇਹ, ਜਦੋਂ ਮੈਂ ਸਬਜ਼ੀ ਲੈ ਕੇ ਬੈਠੂੰਗੀ ਤੇ ਉਦੋਂ ਮੇਰੇ ਸਿਰਹਾਣੇ ਬਹਿ ਜਾਂਦਾ, ਨਾਨੀ ਮੰਮਾ ਤੁਸੀਂ ਕੀ ਕਰੀ ਜਾਂਦੇ ਹੋ, ਤੁਸੀਂ ਕੀ ਕੱਟੀ ਜਾਂਦੇ ਹੋ, ਮੈਂ ਵੀ ਕਰ ਲੂੰਗਾ, ਮੈਂ ਐਂ ਕਰ ਲੂੰਗਾ, ਮੈਂ ਵਾਹ ਕਰ ਲੂੰਗਾ। ਕੰਮ ਸਾਰੇ ਕਰਾ ਦਿੰਦਾ, ਖੀਰੇ ਵਗੈਰਾ ਕੱਟ ਲੈਂਦਾ ਜੀ ਸਾਰਾ ਕੁਛ। ਆ ਲਓ, ਭਿੰਡੀਆਂ ਤਾਂ ਆਪਾਂ ਲਈਆਂ ਜੀ ਕੱਟ ਤੇ ਇਹਨਾਂ ਦੇ ਡੂਡਨੇ ਦਿੱਤੇ ਲਾਹ, ਹਜੇ ਤੱਕ ਇਹਨਾਂ ਦਾ ਚੀਰਾ ਪਚੀਰਾ ਕਰਨਾ ਹੈਗਾ। ਤੇ ਹੁਣ ਕੀ ਕਰਾਂਗੇ ਜੀ, ਆਪਾਂ ਪਿਆਜ਼ ਕੱਟ ਲਾਂਗੇ। ਪਿਆਜ਼ ਕੱਟ ਕੇ ਆਪਾਂ ਇਹ ਧੋ ਸਵਾਰ ਕੇ ਲੈ ਕੇ ਆਂਦੇ ਸੀ ਵਿਚਾਰੇ, ਕਿਉਂਕਿ ਇਹਨਾਂ ਦੇ ਉੱਤੇ ਵੀ ਰੇਤਾ ਜਿਹਾ ਲੱਗਿਆ ਹੁੰਦਾ ਹੈਗਾ ਨਾ ਆਲੂਆਂ ਦੇ ਉੱਤੇ, ਪਿਆਜ਼ ਦੇ ਉੱਤੇ। ਬਾਅਦ 'ਚ ਫੇਰ ਧੋ ਲਾਂਗੇ। ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਆਲੂ ਤੇ ਪਿਆਜ਼ ਹੋਰ ਹੀ ਕੂਲੇ ਜਿਹੇ ਹੋਣ ਲੱਗ ਜਾਂਦੇ ਆ। ਸਾਉਣ ਭਾਦੋਂ ਦੇ ਵਿੱਚ ਤਾਂ ਆਪਾਂ ਨੂੰ ਹੋਰ ਹੀ ਲੱਗਣ ਲੱਗ ਜਾਂਦੇ ਨੇ ਇਹ। ਇਹਨਾਂ ਨੂੰ ਆਪਾਂ ਕੱਟ ਲੈਣਾ ਜੀ, ਕੱਟ ਕੇ ਫਿਰ ਆਪਾਂ ਇਹਨਾਂ ਨੂੰ ਸਾਫ਼ ਸੁਥਰੇ ਪਾਣੀ ਨਾਲ ਧੋ ਲੈਣਾ ਦੁਬਾਰੇ। ਕੇਰਾਂ ਤਾਂ ਆਪਾਂ ਧੋ ਕੇ ਲਿਆਂਦੇ ਸੀ, ਹੁਣ ਦੁਬਾਰੇ ਧੋ ਲਾਂਗੇ। ਇਹ ਸਾਉਣ ਭਾਦੋਂ ਦੇ ਵਿੱਚ ਹੋਰ ਹੀ ਪਟਾਕੇ ਜੇ ਮਾਰਨ ਲੱਗ ਜਾਂਦੇ ਨੇ ਆਲੂ ਵੀ। ਠੰਡ ਦੇ ਵਿੱਚ ਤਾਂ ਹਜੇ ਕਈ ਦਿਨ ਨਿਕਲ ਜਾਂਦੇ ਨੇ। ਅੱਗੇ ਆਲੂ ਨਹੀਂ ਸੀ ਇੰਨੀ ਛੇਤੀ ਖਰਾਬ ਹੁੰਦੇ, ਅੱਗੇ ਤਾਂ ਲੋਕ ਇਕੱਠੇ ਲਿਆ ਕੇ ਤੇ ਤੌੜਿਆਂ ਦੇ ਵਿੱਚ ਪਾ ਕੇ ਰੱਖ ਲੈਂਦੇ ਪਿੰਡਾਂ ਦੇ ਵਿੱਚ, ਹਨਾ। ਆਹ ਲਓ ਜੀ, ਆਪਾਂ ਕੀ ਕੀਤਾ, ਭਿੰਡੀਆਂ ਦੇ ਤਿੰਨ ਤਿੰਨ ਟੋਟੇ ਕਰਤੇ, ਜਮਾਂ ਛੋਟੀਆਂ ਛੋਟੀਆਂ, ਬਰੀਕ ਬਰੀਕ ਨਹੀਂ ਕੱਟਣੀਆਂ, ਕਿਉਂਕਿ ਆਪਾਂ ਅੱਜ ਆਲੂ ਪਕਾਉਣੇ ਆ ਭਿੰਡੀ ਦੇ ਨਾਲ। ਤੇ ਤੁਸੀਂ ਭਾਈ ਦੇਖਦੀਆਂ ਰਿਹਾ ਕਰੋ, ਚੀਜ਼ ਕੋਈ ਵੀ ਹੋਵੇ ਉਵੇਂ ਬਣ ਜਾਂਦੀ ਹੁੰਦੀ ਹੈ। ਮੇਰੀ ਮੰਮੀ ਨੇ ਕੀ ਕਰਨਾ ਨਾ, ਮੇਰੀ ਮਾਤਾ ਜੀ ਨੇ, ਉਹਨਾਂ ਨੇ ਅੱਗੇ ਚੁੱਲ੍ਹੇ ਬਾਲਦੇ ਹੁੰਦੇ ਸੀ ਤੇ ਉਹ ਜਦੋਂ ਸਬਜ਼ੀ ਬਣਾਉਂਦੇ ਨਾ, ਤੇ ਉਹ ਦੇਖੀ ਨਾ ਕੀ ਕਰਦੇ, ਸਬਜ਼ੀ ਧਰ ਲੈਂਦੇ ਤੇ ਫਿਰ ਆਪਦੀ ਸਬਜ਼ੀ ਵਾਲੀ ਟੋਕਰੀ ਚੱਕ ਲਿਆਉਂਦੇ, ਉਹਦੇ 'ਚ ਵੀ ਮਿਰਚ ਪਈ ਹੁੰਦੀ ਇੱਕ, ਉਹ ਵੀ ਕੱਟ ਕੇ ਵਿੱਚ, ਥੋੜ੍ਹਾ ਜਿਹਾ ਅਦਰਕ ਦਾ ਟੁਕੜਾ ਉਹ ਵੀ ਕੱਟ ਕੇ ਵਿੱਚ, ਕੁਛ ਆਲੂ ਪਿਆ ਕੋਈ ਉਹ ਵੀ ਕੱਟ ਕੇ ਵਿੱਚ, ਉਹਨਾਂ ਨੇ ਕਈ ਪ੍ਰਕਾਰ ਦੀ ਸਬਜ਼ੀ ਬਣਾ ਦੇਣੀ। ਆਹ ਲਓ ਜੀ, ਆਪਾਂ ਆਲੂ ਵੀ ਭਿੰਡੀਆਂ ਵਾਂਗੂ ਹੀ ਕੱਟਣੇ ਆ, ਜਿਵੇਂ ਭਿੰਡੀਆਂ ਦੇ ਪੀਸ ਕੀਤੇ ਆ ਨਾ, ਤੇ ਉਵੇਂ ਆਪਾਂ ਆਲੂਆਂ ਦੇ ਕਰਨੇ ਆ। ਤੇ ਆਪਣੇ ਮਤਲਬ ਮੰਮੀ ਨੇ ਮੇਰੀ ਨੇ ਇਸ ਤਰ੍ਹਾਂ ਬਣਾਉਣਾ, ਤੇ ਉਹਨਾਂ ਦੀ ਸਬਜ਼ੀ ਨੂੰ ਸਾਰੇ ਜਾਣੇ ਪਸੰਦ ਕਰਦੇ ਹੁੰਦੇ ਸੀ। ਤੇ ਮੈਨੂੰ ਵੀ ਉਹੀ ਆਦਤ ਪਈ ਆ, ਉਹੀ ਹੱਥ ਹੈ ਮੇਰੀ ਮਾਂ ਵਾਲਾ। ਜਿਵੇਂ ਉਹ ਮੈਨੂੰ ਦੱਸਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ, ਬੇਟਾ ਸਬਜ਼ੀ ਬਣਾਉਣੀ ਕੋਈ ਔਖੀ ਨਹੀਂ, ਜੇ ਸਾਰੀਆਂ ਚੀਜ਼ਾਂ ਜਿਹੜੀਆਂ ਜਿਹੜੀਆਂ ਪਈਆਂ ਨੇ ਨਾ, ਜੇ ਤੁਸੀਂ ਇਕੱਠੀਆਂ ਕਰਕੇ ਬਣਾ ਲਓਗੇ ਤਾਂ ਵੀ ਸਬਜ਼ੀ ਸਵਾਦ ਬਣ ਜਾਂਦੀ ਹੈ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਇਹ ਇਸ ਚੀਜ਼ ਨਾਲ ਇਹਦਾ ਮੇਲ ਹੈ, ਇਸ ਚੀਜ਼ ਨਾਲ ਇਹਦਾ ਮੇਲ ਹੈ। ਤੇ ਬਹੁਤ ਹੀ ਜ਼ਿਆਦਾ। ਤੇ ਇੱਥੋਂ ਸਾਡੇ ਪਾਪਾ ਜੀ ਨੇ ਜਾਣਾ, ਮੇਰੇ ਸਹੁਰਾ ਸਾਹਿਬ ਨੇ, ਸਾਡੀ ਬੀਬੀ ਨੇ ਜਾਣਾ, ਮੇਰੀ ਸਾਸੂ ਮਾਂ ਨੇ ਜਾਣਾ, ਤੇ ਉਹਨਾਂ ਨੇ ਵੀ ਬੜਾ ਕਹਿੰਦੇ ਭੈਣ ਜੀ ਬਣਾਉਂਦੇ ਨੇ ਸਬਜ਼ੀ। ਤੇ ਡਾਕਟਰ ਸਾਹਿਬ ਵੀ ਕਹਿ ਦਿੰਦੇ, ਕਹਿੰਦੇ ਮੈਨੂੰ ਮੰਮੀ ਦੇ ਹੱਥ ਦੀ ਸਬਜ਼ੀ ਬੜੀ ਸਵਾਦ ਲੱਗਦੀ ਹੈ। ਤੇ ਉਹੀ ਹੱਥ ਮੇਰਾ ਟਿਕਿਆ ਹੋਇਆ, ਉਹੀ ਗਾਂਹ ਮੇਰੀਆਂ ਬੱਚੀਆਂ ਦਾ ਟਿਕਿਆ, ਉਹ ਵੀ ਸਹੁਰੇ ਘਰੇ ਐਵੇਂ ਬਣਾਉਂਦੀਆਂ ਨੇ। ਆਪਾਂ ਆਲੂ ਕੱਟ ਲਏ ਜੀ, ਤੇ ਹੁਣ ਤੁਸੀਂ ਕੱਟ ਲਓ ਜੀ ਪਿਆਜ਼, ਪਿਆਜ਼ ਦੇ ਵੀ ਟੁਕੜੇ ਕਰ ਲਓ। ਤੇ ਕੁੜੀਓ, ਤੁਸੀਂ ਵੀ ਇਸ ਤਰ੍ਹਾਂ ਬਣਾਇਆ ਕਰੋ, ਜੇ ਇਸ ਤਰ੍ਹਾਂ ਜਿਵੇਂ ਮੈਂ ਬਣਾਈ ਜਾਂਦੀ ਹਾਂ ਨਾ, ਤੁਸੀਂ ਵੀ ਐਵੇਂ ਹੱਥ ਟਿਕਾ ਲਓ ਆਪਦਾ, ਤੁਹਾਨੂੰ ਵੀ ਉਵੇਂ ਆਦਤ ਪੈ ਜੂਗੀ। ਫਿਰ ਕੋਈ ਆਏ ਨਹੀਂ ਵੀ ਆਪਣੀ ਸਬਜ਼ੀ। ਆ ਲਓ ਜੀ ਪਿਆਜ਼, ਟਮਾਟਰ ਸਿੱਟਦਾ ਸੀਗਾ ਤੇ ਉਹਨੇ ਗਾਂਹ ਟਪਾ ਤਾ ਟਮਾਟਰ। ਹੁਣ ਮੈਂ ਇਹਨੂੰ ਕਹਿੰਦੀ ਆ ਵੀ ਜਾ ਤੂੰ ਲੈ ਜਾ ਤੇ ਇਹਨਾਂ ਨੂੰ ਇਕੱਠੇ ਕਰਕੇ ਧੋ ਧੂ ਕੇ ਲੈ ਕੇ ਆ, ਤੇ ਫਿਰ ਆਪਾਂ ਟਮਾਟਰ ਕੱਟਾਂਗੇ। ਉੱਥੋਂ ਮਾਰਦਾ ਚਲਾ ਕੇ, ਕਹਿੰਦਾ ਨਾਨੀ ਤੁਸੀਂ ਬੁੱਚ ਲਓ ਇਹਨੂੰ। ਤੇ ਕਈ ਵਾਰੀ ਤਾਂ ਬੁੱਚ ਲਈਦਾ ਭਾਈ, ਇਹਨੂੰ ਬਾਹਲੇ ਇਹੋ ਜਿਹੇ ਲੱਛਣ ਆਉਂਦੇ ਨੇ। ਤੇ ਆਪਾਂ ਹੁਣ ਕੀ ਕਰਨਾ ਜੀ, ਪਿਆਜ਼ ਵੀ ਲਏ ਕੱਟ, ਵਧੀਆ ਆਪਾਂ ਇਹਨਾਂ ਨੂੰ ਚੌਰਸ ਕੱਟ ਲੈਣਾ ਹੈਗਾ, ਜ਼ਿਆਦੇ ਨਿੱਕੇ ਬਰੀਕ ਨਹੀਂ ਕਰਨੇ। ਜਿੰਨੇ ਜਿੰਨੇ ਆਲੂਆਂ ਦੇ ਪੀਸ ਸੀ ਓਨੇ ਓਨੇ ਆਪਾਂ ਇਹਨਾਂ ਦੇ ਕਰ ਲਏ। ਤੇ ਜਦੋਂ ਤੁਹਾਨੂੰ ਇਹ ਆਦਤ ਪੈ ਗਈ ਨਾ ਬਣਾਉਣ ਦੀ, ਉਦੋਂ ਕੋਈ ਇਹ ਨਹੀਂ ਵੀ ਆਪਣੀ ਮਿਰਚ ਬੇਕਾਰ ਗਈ ਜਾਂ ਆਪਣਾ ਕੋਈ ਟਮਾਟਰ ਬੇਕਾਰ ਗਿਆ। ਕਈ ਵਾਰੀ ਕੀ ਹੁੰਦਾ, ਆਪਾਂ ਕਹਿੰਦੇ ਆਹ ਚੀਜ਼ ਤਾਂ ਇਸ ਚੀਜ਼ 'ਚ ਪੈਂਦੀ ਨਹੀਂ ਹੈਗੀ, ਤੇ ਆਪਾਂ ਹੁਣ ਕੀ ਕਰਨੀ ਹੈ, ਇਹਨੂੰ ਇੱਕ ਪਾਸੇ ਰੱਖ ਦਿਓ, ਜਦ ਨੂੰ ਉਹ ਖਰਾਬ ਹੋ ਜਾਂਦੀ ਹੈ। ਇੱਕ ਦਿਨ ਤਾਂ ਸਾਰੀਆਂ ਸਬਜ਼ੀਆਂ ਇਕੱਠੀਆਂ ਕਰਕੇ ਬਣਾ ਹੀ ਲਿਆ ਕਰੋ ਮਿਕਸ ਵੈਜ, ਹੈ ਨਾ। ਆਹ ਲਓ ਜੀ, ਆਪਾਂ ਹੁਣ ਟਮਾਟਰ ਹੈ, ਟਮਾਟਰਾਂ ਦੇ ਵੀ ਵੱਡੇ ਪੀਸ ਕਰਨੇ, ਛੋਟੇ ਨਹੀਂ ਕਰਨੇ, ਛੋਟੇ ਇਹਨਾਂ ਦੇ ਵਿੱਚ ਸੋਹਣੇ ਨਹੀਂ ਲੱਗਣੇ ਹੈਗੇ। ਆਪਾਂ ਜਿਹੜਾ ਸਾਰਾ ਕੁਛ ਹੈ ਨਾ, ਜਿਹੜਾ ਵਧੀਆ ਤਰੀਕੇ ਦੇ ਨਾਲ ਵੱਡੇ ਵੱਡੇ ਪੀਸ ਕਰਕੇ ਤੇ ਆਪਾਂ ਬਣਾ ਲੈਣਾ ਜੀ। ਮੈਂ ਕਈ ਘਰਾਂ ਦੇ ਵਿੱਚ ਦੇਖਿਆ ਬੜੇ ਛੋਟੇ ਪੀਸ ਕੱਟਦੇ ਨੇ ਕਈ ਨਾ, ਕੱਦੂਆਂ ਦੀ ਸਬਜ਼ੀ ਬਣਾਉਂਦੇ ਨੇ ਜਾਂ ਮਤਲਬ ਤੋਰੀਆਂ ਦੀ ਬਣਾਉਂਦੇ, ਨਿੱਕੇ ਨਿੱਕੇ ਬਰੀਕ ਬਰੀਕ ਜੇ। ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਹਾਂ, ਮੈਂ ਕਹਿੰਦੀ ਹਾਂ ਤੁਸੀਂ ਇੰਨੇ ਬਰੀਕ ਕਿਉਂ ਕਰਦੇ ਹੋ? ਆਹ ਲਓ ਜੀ, ਆਪਾਂ ਸਾਰਾ ਕੁਛ ਕਰ ਲਿਆ ਤਿਆਰ। ਤਿਆਰ ਕਰਕੇ ਤੇ ਹੁਣ ਮੈਂ ਕਹਿੰਦੀ ਆਪਾਂ ਆਪਣੀ ਰਸੋਈ ਦੇ ਵਿੱਚ ਚੱਲੀਏ। ਰਸੋਈ ਦੇ ਵਿੱਚ ਜਾ ਕੇ ਤੇ ਉੱਥੇ ਕਰਾਂਗੇ ਤਿਆਰ। ਇੱਥੇ ਠੰਡੀ ਹਵਾ ਆਉਂਦੀ ਹੁੰਦੀ ਹੈ ਤੇ ਆਪੇ ਬਹਿ ਜਾਈਦਾ। ਤੇ ਹੁਣ ਆਪਣੇ ਰਸੋਈ 'ਚ ਜਾ ਕੇ ਹੀ ਟਾਈਮ ਪਾਸ ਹੋਊਗਾ, ਜਿੰਨਾ ਚਿਰ ਬੈਠਾ ਗਿਆ ਠੰਡੀ ਹਵਾ 'ਚ ਬਹਿ ਗਏ ਭਾਈ। ਤੇ ਹੁਣ ਜਾ ਕੇ ਆਪਾਂ ਧਰ ਲਈ ਜੀ ਕੜਾਹੀ। ਠੀਕ ਹੈ ਜੀ, ਕੜਾਹੀ ਧਰ ਲਈ ਤੇ ਕੜਾਹੀ ਦੇ ਵਿੱਚ ਪਾ ਲਿਆ ਜੀ ਆਪਾਂ ਥੋੜ੍ਹਾ ਜਿਹਾ ਤੇਲ, ਜ਼ਿਆਦਾ ਨਹੀਂ ਪਾਉਣਾ ਕਿਉਂਕਿ ਭਿੰਡੀਆਂ ਦੇ ਵਿੱਚ ਜ਼ਿਆਦਾ ਤੇਲ ਪਾ ਦਈਏ ਨਾ ਤੇ ਫਿਰ ਇਹ ਆਸੇ-ਪਾਸੇ ਜੇ ਚਮਕਦਾ ਰਹਿੰਦਾ। ਥੋੜ੍ਹਾ ਜਿਹਾ ਪਾ ਲਿਆ ਜੀਰਾ, ਜੀਰਾ ਪਾ ਕੇ ਤੇ ਉਸ ਤੋਂ ਬਾਅਦ ਆਪਾਂ ਜਿਹੜੇ ਧੋਤੇ ਸੀ ਆਪਣੇ ਪਿਆਜ਼, ਉਹ ਆਪਾਂ ਇਹਦੇ ਵਿੱਚ ਕੱਢ ਲੈਣੇ ਆ ਜੀ। ਠੀਕ ਹੈ ਜੀ, ਤੇ ਪਿਆਜ਼ ਆਪਾਂ ਅੱਡ ਕਰ ਲਏ ਸੀ ਤੇ ਆਲੂ ਅੱਡ ਕਰ ਲਏ ਸੀਗੇ। ਤੇ ਆਪਾਂ ਕੀ ਕੀਤਾ ਜੀ, ਹੁਣ ਸਾਰਾ ਕੁਛ ਇਹਦੇ ਵਿੱਚ ਬਣਾ ਕੇ ਤੇ ਆਪਾਂ ਅੱਜ ਸਾਰੀ ਕਹਾਵਤ ਉਹ ਸੈੱਟ ਕਰ ਦੇਣੀ ਹੈ। ਜਿਹੜੇ ਕਹਿੰਦੇ ਸੀਗੇ ਵੀ ਭਿੰਡੀਆਂ ਦੇ ਵਿੱਚ ਆਲੂ ਨਹੀਂ ਬਣਦੇ, ਅੱਜ ਆਪਾਂ ਬਣਾ ਕੇ ਦਿਖਾ ਦੇਣੇ ਆ।
ਆਹ ਲਓ ਜੀ, ਆਪਾਂ ਕੀ ਕੀਤਾ, ਪਿਆਜ਼ ਥੋੜ੍ਹੇ ਜਿਹੇ ਗਰਮ ਕੀਤੇ, ਜ਼ਿਆਦਾ ਨਹੀਂ ਰਾੜ੍ਹਨੇ, ਜ਼ਿਆਦਾ ਰਾੜੇ ਵੇ ਪਿਆਜ਼ ਭਿੰਡੀਆਂ ਦੇ ਵਿੱਚ ਨਹੀਂ ਸਵਾਦ ਲੱਗਦੇ ਹੁੰਦੇ। ਤੁਸੀਂ ਵੀ ਕੁੜੀਓ ਐਸੇ ਤਰ੍ਹਾਂ ਬਣਾ ਲਿਆ ਕਰੋ। ਤੇ ਨਾਲੇ ਮੇਰੀ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਪਲੀਜ਼ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਵੀ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੈ ਤੇ ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ ਆਪਣੀ ਵੀਡੀਓ ਨੂੰ ਦੇਖ ਰਹੇ ਹੋ। ਮਿੱਠੇ ਮਿੱਠੇ ਕਰ ਦਿਆ ਕਰੋ ਕਮੈਂਟ, ਹਨਾ। ਹੁਣ ਇਹ ਜਿਵੇਂ ਥੋੜ੍ਹੇ ਜਿਹੇ ਪੱਕੇ ਜੀ ਤੇ ਨਾਲ ਹੀ ਆਪਾਂ ਭਿੰਡੀ ਪਕਾ ਲੈਣੀ, ਕਿਉਂਕਿ ਜੇ ਆਪਾਂ ਪਹਿਲਾਂ ਆਲੂ ਪਕਾ ਲੈਂਦੇ ਨਾ, ਤਾਂ ਤੁਸੀਂ ਸਾਰੀਆਂ ਨੇ ਇਹ ਕਹਿਣਾ ਸੀਗਾ ਵੀ ਤੁਸੀਂ ਪਹਿਲਾਂ ਆਲੂ ਰਿੰਨ੍ਹ ਲਏ ਜੀ, ਉਸ ਤੋਂ ਬਾਅਦ ਭਿੰਡੀ ਪਾ ਲਈ। ਕਹਿ ਦਿੰਦੇ ਨੇ ਨਾ ਵੀ ਭਿੰਡੀ ਲਾਲਾਂ ਜਿਹੀਆਂ ਛੱਡ ਜਾਂਦੀ ਹੈਗੀ ਆ, ਵੀ ਇਹ 'ਚ ਚੀਕਣਾਪਨ ਹੁੰਦਾ। ਮੈਂ ਕਹਿੰਦੀ ਹਾਂ ਕੋਈ ਵਾਸਤਾ ਹੀ ਨਹੀਂਗਾ ਕਿਸੇ ਪੱਖੋਂ ਵੀ ਜੇ ਇਹ ਆਪਣੇ ਮਤਲਬ ਕਿ ਇਹ ਲਾਲਾਂ ਜਿਹੀਆਂ ਛੱਡ ਜੇ ਜਾਂ ਚੀਕਣਾਪਨ ਛੱਡ ਜੇ ਆਪਦਾ, ਤਾਰਾਂ ਜਿਹੀਆਂ ਹੋਰ ਹੀ ਬਣ ਜਾਂਦੀਆਂ ਨੇ ਨਹੀਂ ਤਾਂ। ਹੁਣ ਆਲੂ ਵੀ ਕੱਚੇ ਸੀ ਹਜੇ ਆਪਣੇ, ਪਿਆਜ਼ ਵੀ ਕੱਚੇ ਸੀ ਤੇ ਭਿੰਡੀ ਵੀ ਕੱਚੀ ਹੈ। ਤੇ ਹੁਣ ਆਪਾਂ ਕੀ ਕਰਨਾ ਜੀ, ਥੋੜ੍ਹਾ ਜਿਹਾ ਇਹਨੂੰ ਸੇਕ ਲਵਾ ਕੇ ਤੇ ਨਾਲ ਦੀ ਨਾਲ ਆਪਾਂ ਨੇ ਟਮਾਟਰ ਪਾ ਦੇਣੇ ਆ। ਤੇ ਤੁਸੀਂ ਦੇਖਿਓ ਵੀ ਇਹਦਾ ਕੀ ਮਤਲਬ ਕਿ ਰੰਗ ਬੰਨ ਬਣੂਗਾ, ਬਹੁਤ ਹੀ ਵਧੀਆ ਸਬਜ਼ੀ ਬਣੂਗੀ ਜੀ। ਆਪਾਂ ਜਿਹੜੀ ਭਿੰਡੀ ਤੇ ਜਿਹੜਾ ਆਪਣੇ ਹੁੰਦਾ ਨਾ ਮਤਲਬ ਆਲੂ ਤੇ ਪਿਆਜ਼, ਇਹ ਆਪਣੇ ਟਮਾਟਰਾਂ ਦੇ ਰਸ ਨਾਲ ਹੀ ਤਿਆਰ ਹੋ ਜਾਣੇ ਆ। ਨਾਲੇ ਤਾਂ ਬਣੂਗੀ ਇਹ ਖੱਟੀ ਵੀ, ਐਂ ਨਹੀਂ ਬਣਦੀ ਜਿਵੇਂ ਮਿੱਠੀ ਜਿਹੀ ਭਿੰਡੀ ਨਹੀਂ ਬਣਦੀ, ਖੱਟੀ ਮਿੱਠੀ ਜਿਹੀ ਬਣੂਗੀ ਤੇ ਨਾਲੇ ਸਵਾਦ ਬਹੁਤ ਬਣੂਗੀ। ਕਿਹਨੂੰ ਕਿਹਨੂੰ ਆਪਣੀ ਸਬਜ਼ੀ ਬਣਾਈ ਇਹ ਵਧੀਆ ਲੱਗੀ? ਕਿਉਂਕਿ ਹਜੇ ਤਾਂ ਇਹਦੇ 'ਚ ਨਮਕ ਮਿਰਚ ਮਸਾਲਾ ਪਾਉਣ ਵਾਲਾ ਰਹਿੰਦਾ, ਕੋਈ ਨਾ ਕੋਈ ਸਾਬਤੀ ਵੀ ਰਹਿ ਗਈ ਭਿੰਡੀ ਤੇ ਕੋਈ ਨਾ ਕੋਈ ਭਾਈ ਵਿੱਚ ਇਹਦੇ ਤਿੰਨ ਤਿੰਨ ਚਾਰ ਚਾਰ ਫਾੜੀਆਂ ਕਰਤੀਆਂ, ਹਨਾ। ਤੇ ਲਓ ਜੀ, ਆਹ ਮੈਨੂੰ ਕਹਿ ਦਿੰਦੇ ਨੇ ਤੁਸੀਂ ਤਾਂ ਜੀ ਖੁਰਪਾ ਚੱਕੀ ਬੈਠੇ। ਖੁਰਪਾ ਨਹੀਂ ਭਾਈ, ਇਹ ਖੁਰਚਣਾ ਇਹ ਤੁਸੀਂ ਨਾ ਗਲਤ ਨਾ ਉਹ ਕਰਿਆ ਕਰੋ। ਇੱਕ ਬੀਬੀ ਦਾ ਅੱਜ ਕਮੈਂਟ ਆਇਆ ਮੇਰੇ ਕੋਲੇ, ਕਹਿੰਦੀ ਅਖੇ ਇਹਨਾਂ ਨੂੰ ਜੀ ਰਾਇਤਾ ਨਹੀਂ ਪਾਉਣਾ ਆਉਂਦਾ, ਕਹਿੰਦੀ ਇਹ ਬੁੜੀ ਨਾ ਆਪਦਾ ਮੇਕਅਪ ਤੇ ਜ਼ੋਰ ਦੇਈ ਰੱਖਦੀ ਹੈ ਤੇ ਕਹਿੰਦੀ ਇਹਨੇ ਕਦੇ ਰਸੋਈ ਨਹੀਂ ਸਾਫ਼ ਕੀਤੀ। ਮੈਂ ਮਰ ਜਾ, ਮੈਂ ਕਿਹਾ ਜੇ ਤੂੰ ਵਿਹਲੀ ਆ ਤਾਂ ਭੈਣੇ ਤੂੰ ਆ ਜਾ, ਹਨਾ, ਕੀ ਪਤਾ ਤੇਰੇ ਤੋਂ ਮੈਨੂੰ ਕੋਈ ਸਿੱਖਿਆ ਸੁੱਖਿਆ ਮਿਲ ਜੇ। ਅਸੀਂ ਤਾਂ ਮੈਂ ਕਹਿੰਦੀ ਐਵੇਂ ਹੀ ਬੈਠੇ ਰਹਿੰਦੇ ਹਾਂ, ਹਨਾ। ਤੇ ਓਨਾ ਚਿਰ ਬਾਈ ਜਿੰਨਾ ਚਿਰ ਸਬਜ਼ੀ ਬਣਦੀ, ਆਪਾਂ ਪੱਖੇ ਦੀ ਲੈਂਦੇ ਹਾਂ ਹਵਾ ਤੇ ਹਵਾ 'ਚ ਠੰਡੀ ਹਵਾ 'ਚ ਕੇਰਾਂ ਖੜ੍ਹਦੇ ਹਾਂ। ਤੇ ਲਓ ਜੀ, ਇਹ ਹੋ ਗਈ ਤਿਆਰ ਆ। ਦੇਖੋ ਤੁਸੀਂ, ਆਲੂ ਵੀ ਵਧੀਆ ਬਣ ਗਏ ਤੇ ਨਾਲੇ ਭਿੰਡੀ ਵੀ ਜ਼ਿਆਦੇ ਪਿਚਕੀ ਜਿਹੀ ਨਹੀਂ ਹੈਗੀ, ਹਨਾ। ਤੇ ਕੋਈ ਇਹਨੇ ਕਿਸੇ ਤਰ੍ਹਾਂ ਦਾ ਉਹ ਚੀਕਣਾਪਨ ਨਹੀਂ ਛੱਡਿਆ। ਤੇ ਉਧਰੋਂ ਮਿਸਤਰੀ ਚਾਹ ਮੰਗੀ ਜਾਂਦੇ ਆ, ਵੱਡੇ ਵੱਡੇ ਕੱਪ ਭਰ ਕੇ ਆਪਾਂ ਕਰਤੇ ਜੀ ਚਾਹ ਦੇ ਮਿਸਤਰੀਆਂ ਨੂੰ। ਤੇ ਆ ਹੁਣ ਫੜਾਉਣੇ ਆ, ਉਹ ਕਰੀ ਜਾਂਦੇ ਆਂਟੀ ਚਾਹ ਬਣਾ ਦੇ। ਮੈਂ ਕਿਹਾ ਭਾਈ ਖੜ੍ਹ ਜੋ ਕੇਰਾਂ, ਮੇਰੀ ਵੀਡੀਓ ਖਰਾਬ ਹੁੰਦੀ ਹੈ, ਤੁਹਾਨੂੰ ਚਾਹ ਦੀ ਪਈ ਹੈਗੀ ਹੈ। ਉਹ ਕੀ ਕਰਨ ਵਿਚਾਰੇ, ਉਹ ਵੀ ਸਾਰਾ ਦਿਨ ਕੰਮ ਲੱਗੇ ਰਹਿੰਦੇ ਨੇ, ਹਨਾ। ਤੇ ਕਈ ਤਾਂ ਬੀਬੀਆਂ ਇਹੋ ਜਿਹੀਆਂ ਵਿਚਾਰੀਆਂ ਆਪਦੀ ਜਿਹੜੀ ਫੋਟੋ ਲੱਗੀ ਹੁੰਦੀ ਹੈ, ਉਹ ਤਾਂ ਮੂੰਹ ਦੂਜੇ ਪਾਸੇ ਹੁੰਦਾ ਤੇ ਪਿੱਠ ਕਰਕੇ ਫੋਟੋ ਲਵਾ ਲੈਂਦੀਆਂ ਨੇ ਤੇ ਦੂਜੇ ਦੀ ਨਗੋਚ ਕੱਢਣ ਲੱਗ ਜਾਂਦੀਆਂ। ਕਹਿ ਦਿੰਦੀਆਂ ਇਹਦੀ ਰਸੋਈ ਨਹੀਂ ਸਾਫ਼, ਇਹਨੇ ਖੁਰਚਣੇ ਦੀ ਥਾਂ ਤੇ ਖੁਰਪਾ ਲੈ ਲਿਆ, ਇਹਨੇ ਐਂ ਕਰਤਾ। ਸਹੇਲੀਓ, ਮੈਂ ਇੱਕ ਚੀਜ਼ ਦੇਖੀ ਹੈ ਜੀ ਇੰਡੀਆ ਦੇ ਵਿੱਚ, ਮਤਲਬ ਲੇਡੀਜ਼ ਹੀ ਲੇਡੀਜ਼ ਦੇ ਵਿਰੁੱਧ ਚੱਲ ਰਹੀ ਹੈ, ਔਰਤ ਹੀ ਔਰਤ ਦੀ ਨਿੰਦਿਆ ਕਰ ਰਹੀ ਹੈ। ਵੀਰਾਂ ਨੂੰ ਤਾਂ ਵਿਚਾਰਿਆਂ ਨੂੰ ਹਜੇ ਟਾਈਮ ਨਹੀਂ, ਵੀਰ ਵਿਚਾਰੇ ਉਹ ਨਿੰਦਿਆ ਕਰਦੇ ਜੀ ਜਿਹੜੇ ਮਤਲਬ ਕਿ ਉਹ ਗਲਤ ਕਮੈਂਟ ਕਰਦੇ ਆ, ਜਿਹੜੇ ਇਹਨਾਂ ਦੇ ਗਰੁੱਪ ਦੇ ਵਿੱਚ ਸ਼ਾਮਲ ਹੁੰਦੇ ਨੇ, ਬੀਬੀਆਂ ਦੇ ਗਰੁੱਪ ਦੇ ਵਿੱਚ। ਇਹਨਾਂ ਦੇ ਵਿਚਾਰਿਆਂ ਦੇ ਵੱਸ ਦੀ ਗੱਲ ਨਹੀਂ ਹੁੰਦੀ ਜੀ। ਨਹੀਂ ਤਾਂ ਇਹ ਬਹੁਤ ਸੋਹਣੇ ਸੋਹਣੇ ਕਮੈਂਟ ਵੀਰ ਵੀ ਕਈ ਕਰਦੇ ਨੇ, ਤੇ ਇਹ ਤਾਂ ਬਸ ਉਦੋਂ ਜਦੋਂ ਅਪਸੈਟ ਹੋ ਜਾਂਦੇ ਨੇ ਨਾ, ਉਹਨਾਂ ਦੇ ਗਰੁੱਪ ਦੇ ਵਿੱਚ ਸ਼ਾਮਲ ਹੋ ਜਾਂਦੇ, ਫਿਰ ਇਹਨਾਂ ਨੂੰ ਕੋਈ ਭੈਣ ਹੀ ਬੈਠੀ ਹੁੰਦੀ ਆ, ਕਹਿ ਦਿੰਦੀ ਆ, ਨਹੀਂ ਨਹੀਂ ਤੁਸੀਂ ਲਿਖੋ, ਲਿਖੋ। ਇਹਨਾਂ ਦੇ ਵਿਚਾਰਿਆਂ ਦੇ ਵੱਸ ਦੀ ਗੱਲ ਨਹੀਂ ਜੀ। ਚੱਲ ਆਪਾਂ ਨੂੰ ਕੀ ਹੈ, ਚਲੋ ਕੋਈ ਕਮੈਂਟ ਕਰਦੇ ਆ, ਹੈ ਨਾ। ਤੇ ਧੰਨਵਾਦ ਉਹਨਾਂ ਦਾ ਜੀ ਜਿਹੜੇ ਕਮੈਂਟ ਕਰਦੇ ਨੇ, ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਆ। ਮੈਂ ਤਹਿ ਦਿਲ ਤੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ। ਤੁਸੀਂ ਮੇਰੀ ਵੀਡੀਓ ਤੇ ਬਹੁਤ ਸੋਹਣੇ ਕਮੈਂਟ ਕਰਦੇ ਆ। ਤੇ ਲਓ ਜੀ, ਆਪਾਂ ਕੀ ਕੀਤਾ, ਆਹ ਚੱਕੀ ਤੇ ਆਪਾਂ ਥੋੜ੍ਹੀ ਜਿਹੀ ਕੌਲੀ ਦੇ ਵਿੱਚ ਪਾ ਲਈ ਜੀ ਸਬਜ਼ੀ। ਤੇ ਮੈਂ ਕਹਿੰਦੀ ਹਾਂ ਹੁਣ ਪਾ ਕੇ ਸਬਜ਼ੀ ਆਪਾਂ ਦੇਖਦੇ ਆ ਵੀ ਕਿਵੇਂ ਬਣ ਗਈ ਆਲੂ ਦੀ ਤੇ ਭਿੰਡੀ ਦੀ। ਤੇ ਮੈਨੂੰ ਲੱਗਦਾ ਸਵਾਦ ਹੀ ਬਣੀ ਹੋਣੀ ਹੈ ਜਿਹੜੀ, ਹੈ ਨਾ, ਖੁਸ਼ਬੂ ਵਧੀਆ ਆਈ ਜਾਂਦੀ ਹੈਗੀ ਹੈ। ਤੇ ਲਓ ਜੀ, ਹੁਣ ਆਪਾਂ ਖਾ ਲਈਏ ਕੇਰਾਂ, ਖਾ ਪੀ ਕੇ ਦੱਸਦੇ, ਨਾਲੇ ਠੰਡੀ ਹੋ ਜਾਣ ਦਿਓ ਥੋੜ੍ਹੀ ਜਿਹੀ। ਆਪਾਂ ਪਾ ਲਿਆ ਜੀ ਆਲੂ ਮੂੰਹ 'ਚ ਵੀ ਇਹ ਪੱਕ ਗਿਆ ਕਿ ਨਹੀਂ ਪੱਕਿਆ। ਇਹ ਵਧੀਆ ਬਣ ਗਿਆ ਜੀ ਆਲੂ, ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਤੇ ਭਿੰਡੀ ਨਾ ਰੁੱਸ ਜੇ, ਤੇ ਆਪਾਂ ਹੁਣ ਥੋੜ੍ਹੀ ਜਿਹੀ ਭਿੰਡੀ ਵੀ ਖਾ ਲਾਂਗੇ। ਤੇ ਤੁਸੀਂ ਆਪਣੀ ਵੀਡੀਓ ਨੂੰ ਦੱਸਿਓ ਕਿਵੇਂ ਬਣੀ। ਤੇ ਜਾਂਚ ਆ ਗਈ ਹੋਣੀ ਹੈ ਕੁੜੀਓ, ਮੈਨੂੰ ਲੱਗਦਾ ਤੁਹਾਨੂੰ ਵੀ ਆਲੂ ਭਿੰਡੀ ਬਣਾਉਣ ਦੀ। ਤੇ ਤੁਸੀਂ ਵੀ ਚੱਕੋ ਤੇ ਧਰੋ ਕੜਾਹੀ ਤੇ ਬਣਾਓ ਆਲੂ ਭਿੰਡੀ ਤੇ ਕਰੋ ਇੰਜੋਏ ਤੇ ਖਵਾਓ ਮੇਰੇ ਵੀਰਾਂ ਨੂੰ ਬਣਾ ਕੇ। ਓਕੇ ਜੀ, ਬਾਏ ਬਾਏ।